ਜਦੋਂ ਮੇਰੇ ਢਿੱਡ 'ਚ ਕੋਈ ਗੱਲ ਹੁੰਦੀ ਆ ਨਾ, ਮੇਰਾ ਤਾਂ ਅੱਗ ਲਾਉਣਾ ਢਿੱਡ 'ਚ ਦਰਦ ਹੋਣ ਲੱਗ ਜਾਂਦਾ ਗਾ। ਹੁਣ ਜਿੰਨਾ ਚਿਰ ਕਿਸੇ ਲਵੇ ਗੱਲ ਨਹੀਂ ਕਰੂੰਗੀ ਜਾ ਕੇ, ਢਿੱਡ ਨਹੀਂ ਹੌਲਾ ਹੋਊਗਾ, ਮੇਰੇ ਦਰਦ ਨਹੀਂ ਹਟਦਾ ਹੈਗਾ। ਮੈਂ ਸੋਚਿਆ ਮੈਂ Mindo ਕੋਲ ਜਾ ਕੇ ਆਉਣੀ ਆ, ਉੱਥੇ ਜਾ ਕੇ ਢਿੱਡ ਹੌਲਾ ਕਰੂੰਗੀ, ਉੱਥੇ ਜਾ ਕੇ ਬੋਝ ਲਾਹੂੰਗੀ।
ਲੈ ਆ ਤਾਂ ਤੂੰ ਵਧੀਆ ਕੀਤਾ ਹੈ, ਜੇ ਤੂੰ ਮੇਰੇ ਕੋਲ ਨਹੀਂ ਢਿੱਡ ਹੌਲਾ ਕਰੇਂਗੀ, ਹੋਰ ਕਿਹਦੇ ਕੋਲ ਕਰੇਂਗੀ? ਨਾਲੇ ਤੂੰ ਦੱਸ ਮੈਨੂੰ ਕੀ ਖਬਰ ਲੈ ਕੇ ਆਈ ਆ ਪਿੰਡ ਦੀ, ਤਾਜੀ ਤਾਜੀ ਸੁਣਾ ਕੋਈ ਮੈਨੂੰ।
ਫੇਰ ਤਾਂ ਘਿਓ ਟੇਢੀ ਉਂਗਲ ਨਾਲ ਹੀ ਕੱਢਣਾ ਪੈਣਾ।
ਓਏ ਹਾਂ ਹਿੰਮਤ ਬਾਈ, ਘਿਓ ਤਾਂ ਹੁਣ ਹਰ ਹੀਲੇ ਕੱਢਣਾ ਹੀ ਪੈਣਾ, ਚਾਹੇ ਉਂਗਲ ਸਿੱਧੀ ਕਰਕੇ ਕੱਢ ਲਈਏ, ਚਾਹੇ ਫਿਰ ਉਂਗਲ ਟੇਢੀ ਨਾ ਕੱਢਣਾ ਪਵੇ।
ਓਏ ਉਹ ਤਾਂ ਤੇਰੀ ਗੱਲ ਸਹੀ ਆ, ਘਿਓ ਟੇਢੀ ਉਂਗਲ ਨਾਲ ਕੱਢਣਾ ਜਾਂ ਸਿੱਧੀ ਨਾਲ ਕੱਢਣਾ, ਆਪਾਂ ਹੀ ਨਾ ਨਾ ਸੋਚਦੇ ਰਹਿ ਜਗੇ ਤੇ ਘਿਓ ਕੋਈ ਹੋਰ ਹੀ ਕੱਢ ਕੇ ਲੈ ਜੇ।
ਨੀ ਭੈਣੇ, ਉਹਦਾ ਨਾਂ ਜੈ ਖਾਣੇ ਦਾ ਮੈਂ ਹੁਣੇ ਭੁੱਲਣਾ ਤੀ।
ਨੀ ਚੱਲ ਛੱਡ, ਤੂੰ ਗੋਲੀ ਮਾਰ ਨਾਮ ਨੂੰ, ਤੂੰ ਮੈਨੂੰ ਗੱਲ ਦੱਸ ਕੀ ਆ?
ਨੀ ਗੱਲ ਤੈਨੂੰ ਹੁਣ ਕੀ ਦੱਸਾਂ ਉਹਨਾਂ ਦੀ। ਹਾਂ ਸੱਚ, ਨੀ ਯਾਦ ਆ ਗਿਆ, ਭੁੰਨਣੇ ਦਾ ਨਾਂ ਦੁਲਚਾ ਤੀ, ਦੁਲਚਾ ਕਹਿੰਦੇ ਨੇ ਉਹਨੂੰ।
ਦੁਲਚਾ? ਨੀ ਜਾ ਨੀ ਪਰੇ, ਤੂੰ ਤਾਂ ਮੈਨੂੰ ਕੁਲਚਾ ਯਾਦ ਕਰਾਤਾ।
ਉਹ ਪਰ ਬਈ ਭੱਜਦਿਆਂ ਨੂੰ ਵਾਹਣ ਬਰਾਬਰ ਹੁੰਦੇ ਆ, ਜੇ ਇਹੋ ਜਿਹਾ ਕੁਝ ਹੋ ਗਿਆ ਨਾ ਫਿਰ ਮੈਂ ਵੀ ਉਹੀ ਕਰੂੰ ਜਿਹੜਾ ਕੁਝ ਮੇਰੇ ਤੋਂ ਸਰੂ।
ਗੱਲ ਦੱਸਦੀਆਂ ਭੈਣੇ ਦੱਸਦੀਆਂ, ਪਹਿਲਾਂ ਤਾਂ ਮੈਂ ਆਹ ਗਾਉਣ ਵਾਲਿਆਂ ਵਾਂਗੂ ਮਾਹੌਲ ਜਿਹਾ ਬਣਾਉਂਦੀ ਤੀ।
ਇਹਨੇ ਬਰਨਾਲੇ ਵਾਲੀ ਨੇ ਆਪਦੇ ਭਰਾਵਾਂ ਤੋਂ ਆਪਦਾ ਹਿੱਸਾ ਮੰਗ ਕੇ ਗਲਤ ਕੀਤਾ ਜਾਂ ਸਹੀ ਕੀਤਾ?
ਕਣਕ ਠੀਕ ਐ ਐਤਕੀ। ਪਾਣੀ ਇਸ ਪਾਸੇ ਵੀ ਲਾਉਣ ਵਾਲਾ ਹੀ ਆ ਯਾਰ। ਚਲੋ ਛੱਡਦੇ ਆਂ ਕੋਰ ਨੂੰ, ਕੱਲ ਨੂੰ ਲਾਈਟ ਆਊਗੀ ਦਿਨ ਦੀ, ਕੱਲ ਦੀ ਤਿਆਰੀ ਕਰ ਲੈ ਜੀਤਿਆ, ਕੱਲ ਨੂੰ ਪਾਣੀ ਲਵਾ ਦਈਏ ਆ ਖੇਤ ਵੀ।
ਉਹ ਕੀ ਹਾਲ ਆ ਜੀਤੇ?
ਉਹ ਠੀਕ ਆ ਠੀਕ ਆ ਹਿੰਮਤ, ਤੂੰ ਸੁਣਾ ਕਿਵੇਂ ਖੇਤ ਚੱਲਿਆ ਸੀ?
ਹਾਂ ਹਾਂ ਜੀਤੇ, ਖੇਤ ਚੱਲਿਆ ਸੀ, ਉਹ ਕਣਕ ਨੂੰ ਪਾਣੀ ਲਾਉਣ ਵਾਲਾ। ਪਾਣੀ ਦਾ ਵੈਸੇ ਤੇਰੇ ਵੀ ਲਾਉਣ ਵਾਲਾ ਹੋਇਆ ਪਿਆ ਕਣਕ ਨੂੰ।
ਓਏ ਹਾਂ ਹਿੰਮਤ ਬਾਈ, ਪਾਣੀ ਤਾਂ ਲਾਉਣ ਵਾਲਾ ਹੋਇਆ ਪਿਆ। ਉਹ ਮੈਂ ਤਾਂ ਦਿਨ ਦੀ ਲਾਈਟ ਉਡੀਕਦਾ ਸੀ, ਕੱਲ ਨੂੰ ਦਿਨੇ ਆਊਗੀ, ਬੰਦਿਆਂ ਨੂੰ ਕਹਿ ਕੇ ਲਵਾ ਦੂੰਗਾ।
ਤੇ ਕੀ ਬਣਿਆ ਜੀਤੇ ਉਧਰ, ਹੋਈ ਦੁਬਾਰਾ ਭੂਆ ਨਾਲ ਗੱਲ? ਕੀ ਆਂਦੀ ਭੂਆ?
ਉਹ ਬਈ ਹਿੰਮਤ, ਭੂਆ ਦਾ ਤੈਨੂੰ ਪਤਾ ਹੀ ਆ, ਭੂਆ ਨੇ ਕੀ ਕਹਿਣਾ, ਉਹ ਚੜੀ ਵੀ ਆ ਉਂਗਲ ਤੇ, ਤੇ ਉਂਗਲ ਤੇ ਚੜਿਆ ਬੰਦਾ ਤੈਨੂੰ ਪਤਾ ਔਖਾ ਹੀ ਲੋਟ ਆਉਂਦਾ ਬਈ।
ਉਹ ਫੇਰ ਤਾਂ ਮੈਨੂੰ ਐਂ ਲੱਗਦਾ ਭੂਆ ਤੇਰੀ ਬੇਈਮਾਨ ਹੋ ਗਈ।
ਓਏ ਹਾਂ ਹਿੰਮਤ ਬਾਈ, ਜਾਂ ਤਾਂ ਭੂਆ ਬੇਈਮਾਨ ਹੋ ਗਈ ਜਾਂ ਫਿਰ ਕਹਿਲਾ ਬੇਈਮਾਨ ਕਰਤੀ। ਹੁਣ ਇਹਨਾਂ ਦੋਹਾਂ ਗੱਲਾਂ 'ਚੋਂ ਇੱਕ ਗੱਲ ਤਾਂ ਜ਼ਰੂਰ ਆ ਬਾਈ।
ਉਹ ਹਾਂ ਹਾਂ, ਉਦਣ ਆਪਾਂ ਗਏ ਨਹੀਂ ਜਿੱਦਣ ਤੇਰੀ ਭੂਆ ਕੋਲੇ, ਉਦਣ ਵਾਰੋ ਵਾਰੀ ਸਾਰੇ ਇਹੀ ਗੱਲ ਪੁੱਛਦੇ ਸੀ ਵੀ ਜ਼ਮੀਨ ਦੇ ਨਾਲ ਦੀ ਵੱਡਾ ਰੋਡ ਲੰਘਿਆ, ਵੀ ਰੇਟ ਤਾਂ ਜ਼ਮੀਨ ਦੇ ਹੁਣ ਉੱਥੇ ਬਹੁਤ ਜ਼ਿਆਦਾ ਹੋ ਗਏ ਹੋਣੇ ਆ। ਮੈਂ ਫਿਰ ਉਹਨਾਂ ਨੂੰ ਕਿਹਾ ਵੀ ਜ਼ਮੀਨ ਦੇ ਰੇਟ ਤਾਂ ਉੱਥੇ ਹੀ ਬਹੁਤ ਜ਼ਿਆਦਾ ਜਿੱਥੋਂ ਦੀ ਕੋਈ ਰੋਡ ਨਹੀਂ ਲੰਘਿਆ। ਉਹ ਜਦੋਂ ਰੇਟਾਂ ਰੂਟਾਂ ਬਾਰੇ ਇਸ ਤਰ੍ਹਾਂ ਕੋਈ ਪੁੱਛਣ ਲੱਗ ਜੇ ਨਾ, ਸਮਝ ਲੈਣਾ ਚਾਹੀਦਾ ਉਹਨਾਂ ਦੇ ਮਨ ਵਿੱਚ ਕੋਈ ਖੋਟ ਹੈ।
ਓਏ ਹਾਂ ਹਿੰਮਤ ਬਾਈ, ਜੇ ਮਨ ਦੇ ਵਿੱਚ ਖੋਟ ਆ ਤਾਂ ਹੀ ਤਾਂ ਸਾਨੂੰ ਕੋਈ ਉੱਤਰ ਪਤਾ ਨਹੀਂ ਦਿੰਦੇ, ਬਹਾਨੇ ਜੇ ਲਾ ਦਿੰਦੇ ਆ ਵਾਰ-ਵਾਰ। ਉਹ ਜੇ ਭੂਆ ਨੇ ਸਾਡੇ ਨਾਲ ਜ਼ਮੀਨ ਕਰਾਉਣੀ ਹੁੰਦੀ ਤੇ ਹੁਣ ਨੂੰ ਕਰਾ ਨਾ ਦਿੰਦੀ ਬਾਈ।
ਉਹ ਜੀਤੇ, ਮੈਂ ਤੈਨੂੰ ਇੱਕ ਗੱਲ ਦੱਸਾਂ?
ਓਏ ਦੱਸ ਬਾਈ, ਤੂੰ ਦੱਸ।
ਉਹ ਤੂੰ ਐਂ ਕਰ, ਭੂਆ ਨੂੰ ਚਾਰ ਕੁ ਦਿਨ ਇੱਥੇ ਆਪਦੇ ਕੋਲੇ ਲਿਆ ਤੇ ਉਹਨੂੰ ਵਰਾਤ ਰਾ ਕੇ ਛੋਟਾ ਮੋਟਾ ਲਾਲਚ ਦੇ ਕੇ ਜ਼ਮੀਨ ਆਪਦੇ ਨਾਂ ਕਰਾ ਲਾ, ਇਹੀ ਸਹੀ ਰਹੂਗਾ। ਤੂੰ ਮੰਨ ਮੇਰੀ ਗੱਲ ਨੂੰ।
ਓਏ ਹਾਂ ਹਿੰਮਤ ਬਾਈ, ਗੱਲ ਤਾਂ ਤੇਰੀ ਜਮਾਂ ਸਹੀ ਆ ਵੀ ਉਹਨੂੰ ਇੱਥੇ ਲਿਆ ਕੇ ਚਾਰ ਦਿਨ। ਉਹ ਪਰ ਹੁਣ ਉਹ ਭੂਆ ਨੂੰ ਸਾਡੇ ਕੋਲੇ ਇਕੱਲੀ ਨੂੰ ਆਉਣ ਹੀ ਨਹੀਂ ਦਿੰਦੇ। ਜੇ ਜਾ ਕੇ ਮੈਂ ਕਹਿਣਾ ਵੀ ਮੈਂ ਭੂਆ ਨੂੰ ਲੈ ਕੇ ਜਾਣਾ ਤਾਂ ਉਹ ਅੱਗੇ ਉਹ ਕਹਿ ਦਿੰਦੇ ਆ, ਉਹ ਕੋਈ ਨਾ ਅਸੀਂ ਗੱਡੀ ਤੇ ਲਿਆਵਾਂਗੇ ਭੂਆ ਨੂੰ ਤੇ ਮਿਲਾ ਕੇ ਲੈ ਜਾਂਗੇ। ਉਹ ਬਾਈ ਕੀ ਦੱਸਾਂ, ਬਥੇਰੇ ਪਾਪੜ ਵੇਲੇ ਆ ਮੈਂ ਤਾਂ, ਪਰ ਉਹ ਭੂਆ ਨੂੰ ਨਹੀਂ ਆਉਣ ਦਿੰਦੇ ਯਾਰ।
ਫੇਰ ਤਾਂ ਘਿਓ ਟੇਢੀ ਉਂਗਲ ਨਾਲ ਹੀ ਕੱਢਣਾ ਪੈਣਾ।
ਓਏ ਹਾਂ ਹਿੰਮਤ ਬਾਈ, ਘਿਓ ਤਾਂ ਹੁਣ ਹਰ ਹੀਲੇ ਕੱਢਣਾ ਹੀ ਪੈਣਾ, ਚਾਹੇ ਉਂਗਲ ਸਿੱਧੀ ਕਰਕੇ ਕੱਢ ਲਈਏ ਚਾਹੇ ਫਿਰ ਉਂਗਲ ਟੇਢੀ ਨਾ ਕੱਢਣਾ ਪਵੇ।
ਓਏ ਉਹ ਤਾਂ ਤੇਰੀ ਗੱਲ ਸਹੀ ਆ, ਘਿਓ ਟੇਢੀ ਉਂਗਲ ਨਾਲ ਕੱਢਣਾ ਜਾਂ ਸਿੱਧੀ ਨਾਲ ਕੱਢਣਾ, ਆਪਾਂ ਹੀ ਨਾ ਨਾ ਸੋਚਦੇ ਰਹਿ ਜਾਈਏ ਤੇ ਘਿਓ ਕੋਈ ਹੋਰ ਹੀ ਕੱਢ ਕੇ ਲੈ ਜੇ।
ਓਏ ਹਾਂ ਹਿੰਮਤ ਬਾਈ, ਗੱਲ ਤੇਰੀ ਇਹ ਵੀ ਸੋਚਣ ਵਾਲੀ ਆ। ਉਹ ਪਰ ਬਾਈ ਭੱਜਦਿਆਂ ਨੂੰ ਵਾਹਣ ਬਰਾਬਰ ਹੁੰਦੇ ਆ, ਜੇ ਇਹੋ ਜਿਹਾ ਕੁਝ ਹੋ ਗਿਆ ਨਾ ਫਿਰ ਮੈਂ ਵੀ ਉਹੀ ਕਰੂੰ ਜਿਹੜਾ ਕੁਝ ਮੇਰੇ ਤੋਂ ਸਰੂ।
ਉਹ ਚੱਲ ਹਜੇ ਤੂੰ ਪਿਆਰ ਪੂਰ ਨਾਲ ਵੇਖੀ, ਫੇਰ ਵੀ ਰਿਸ਼ਤੇਦਾਰੀ ਐ।
ਓਏ ਹਾਂ ਹਿੰਮਤ ਬਾਈ, ਹਲੇ ਤਾਂ ਆਪਾਂ ਪੂਰੀ ਹਲੀਮੀ ਤੋਂ ਕੰਮ ਲੈਣਾ। ਆਪਾਂ ਚੱਲਾਂਗੇ ਬਾਈ 2-4 ਦਿਨਾਂ ਤੱਕ ਭੂਆ ਕੋਲੇ, ਫੇਰ ਵੇਹਨੇ ਆ ਕੀ ਕਹਿੰਦੀ ਆ।
ਉਹ ਚੱਲ ਠੀਕ ਆ ਜੀਤੇ, ਜ਼ਰੂਰ ਚੱਲਾਂਗੇ, ਜਦੋਂ ਮਰਜ਼ੀ ਦੱਸ ਦੀ। ਚੱਲ ਠੀਕ ਆ, ਮੈਂ ਮੋਟਰ ਛੱਡਣੀ ਆ ਜਾ ਕੇ।
ਉਹ ਚੱਲ ਠੀਕ ਆ ਹਿੰਮਤ ਬਾਈ, ਮੈਂ ਵੀ ਆ ਕਣਕ ਵੇਖਣ ਆਇਆ ਸੀ, ਮੈਂ ਵੀ ਕਰਦਾ ਪਾਣੀ ਲਾਉਣ ਦੀ ਤਿਆਰੀ ਇੱਕ ਅੱਧੇ ਦਿਨ ਚ। ਚੱਲ ਚੰਗਾ ਬਾਈ, ਠੀਕ ਆ।
ਚੱਲ ਠੀਕ ਆ, ਠੀਕ ਆ ਜੀਤੇ।
Mindo, ਭੈਣੇ Mindo, ਲੈ ਬੋਲਦੀ ਨਹੀਂ ਹੈਗੀ, ਨਾ ਕਿਤੇ ਦਿਖਦੀ ਹੈਗੀ, ਕਿਤੇ ਗਈ ਤਾਂ ਨਹੀਂ ਹੋਈ।
ਚੱਲ ਅੰਦਰ ਜਾ ਕੇ ਦੇਖਦੀ ਆਂ, ਅੰਦਰ ਹੀ ਹੋਊਗੀ, ਜਾਣਾ ਤਾਂ ਕਿੱਥੇ ਆ। Mindo, ਨੀ ਭੈਣੇ।
ਆ ਜਾ ਆ ਜਾ ਗੇਲੋ, ਘਰੀ ਆ।
ਲੈ ਦੱਸ Mindo, ਕੱਦੀ ਆਵਾਜ਼ਾਂ ਮਾਰੀ ਜਾਨੀ ਆ, ਤੂੰ ਬੋਲੀਓ ਨੀ। ਮੈਂ ਆਖਿਆ ਕਿਤੇ ਤੂੰ ਘਰੇ ਨਹੀਂ ਹੈਗੀ, ਮੈਂ ਤਾਂ ਵਾਪਸ ਮੁੜਨ ਲੱਗੀ ਤੀ।
ਓਹੋ ਗੇਲੋ ਭੈਣੇ, ਮੈਂ ਕਿੱਥੇ ਜਾਣਾ, ਮੈਂ ਤਾਂ ਘਰੀ ਹੁੰਨੀ ਆ। ਆ ਜਾ, ਮੈਂ ਤਾਂ ਰਜਾਈਆਂ ਜਿਹਾ ਕੱਢਦੀ ਤੀ ਪੇਟੀ ਚੋਂ, ਅਨਪੁੱਤੇ ਦੀ ਠੰਡ ਲੱਗਦੀ ਆ ਕੰਬਲਾਂ ਜਿਹਾਂ ਚ, ਤਾਂ ਕਰਕੇ।
ਅੱਛਾ।
ਆ ਜਾ, ਬਹਿ ਜਾ, ਆ ਕੁਰਸੀ ਲੈ ਲੈ। ਹੋਰ ਦੱਸ ਕਿਵੇਂ ਆ, ਠੀਕ ਆ?
ਮੈਂ ਤਾਂ ਵਧੀਆ, ਤੂੰ ਦੱਸ।
ਬਸ ਠੀਕ ਆ, ਤੈਨੂੰ ਪਤਾ ਹੀ ਆ ਬਾਕੀ ਆ ਘਰ ਦੇ ਕੰਮ ਹੀ ਨਹੀਂ ਮੁੱਕਦੇ।
ਨਹੀਂ ਚੱਲ ਭੈਣੇ, ਛੱਡ ਰਜਾਈਆਂ ਦੀ ਗੱਲ, ਕਿਹੜੀਆਂ ਗੱਲਾਂ ਲੈ ਕੇ ਬਹਿ ਗਈ।
ਨਹੀਂ ਹੋਰ ਮੈਂ ਵੀ ਕੀ ਗੱਲਾਂ ਲੈ ਕੇ ਬਹਿ ਗਈ। ਹੋਰ ਦੱਸ ਤੂੰ ਕਿਵੇਂ ਗੇੜਾ ਮਾਰਿਆ?
ਬਸ ਮੈਂ ਵੀ ਗੇੜਾ ਮਾਰ ਲਿਆ। ਬਾਕੀ ਤੈਨੂੰ ਪਤਾ ਤਾਂ ਹੈਗਾ ਮੇਰਾ, ਜਦੋਂ ਮੇਰੇ ਢਿੱਡ 'ਚ ਕੋਈ ਗੱਲ ਹੁੰਦੀ ਆ ਨਾ, ਮੇਰਾ ਤਾਂ ਅੱਗ ਲਾਉਣਾ ਢਿੱਡ 'ਚ ਦਰਦ ਹੋਣ ਲੱਗ ਜਾਂਦਾਗਾ। ਹੁਣ ਜਿੰਨਾ ਚਿਰ ਕਿਸੇ ਲਵੇ ਗੱਲ ਨਹੀਂ ਕਰੂੰਗੀ ਜਾ ਕੇ, ਢਿੱਡ ਨਹੀਂ ਹੌਲਾ ਹੋਊਗਾ, ਮੇਰੇ ਦਰਦ ਨਹੀਂ ਹਟਦਾ ਹੈਗਾ। ਮੈਂ ਸੋਚਿਆ ਮੈਂ Mindo ਕੋਲ ਜਾ ਕੇ ਆਉਣੀ ਆ, ਉੱਥੇ ਜਾ ਕੇ ਢਿੱਡ ਹੌਲਾ ਕਰੂੰਗੀ, ਉੱਥੇ ਜਾ ਕੇ ਬੋਝ ਲਾਹੂੰਗੀ।
ਲੈ ਆ ਤਾਂ ਤੂੰ ਵਧੀਆ ਕੀਤਾ ਹੈ, ਜੇ ਤੂੰ ਮੇਰੇ ਕੋਲ ਨਹੀਂ ਢਿੱਡ ਹੌਲਾ ਕਰੇਂਗੀ ਹੋਰ ਕਿਹਦੇ ਕੋਲ ਕਰੇਂਗੀ? ਨਾਲੇ ਤੂੰ ਦੱਸ ਮੈਨੂੰ ਕੀ ਖਬਰ ਲੈ ਕੇ ਆਈ ਆ ਪਿੰਡ ਦੀ, ਤਾਜੀ ਤਾਜੀ ਸੁਣਾ ਕੋਈ ਮੈਨੂੰ।
ਖਬਰ ਤਾਂ ਤੈਨੂੰ ਸੁਣਾਉਂਗੀ, ਇੰਨਾ ਵੀ ਸ਼ੁਕਰ ਹੈ ਵੀ ਤੂੰ ਮੈਨੂੰ ਘਰੇ ਮਿਲ ਗਈ। ਮੈਨੂੰ ਤਾਂ ਐ ਸੋਚਦੀ ਵੀ ਤੂੰ ਘਰੇ ਹੋਵੇਂਗੀ ਕਿ ਨਹੀਂ।
ਤੈਨੂੰ ਦੱਸਿਆ ਤਾਂ ਹੈਗਾ ਮੈਂ ਤਾਂ ਘਰੇ ਹੀ ਹੁੰਨੀ ਆ।
ਚੱਲ ਵਧੀਆ, ਚੱਲ ਫਿਰ ਦੱਸਦੀ ਆ ਤੈਨੂੰ। ਆ ਬਾਬੇ ਮੁਖਤਿਆਰੇ ਦੀ ਨੂੰਹ ਨੀ?
ਹਾਂ ਹਾਂ, ਜਿਹਨੂੰ ਆਦੇ ਪੇਕਿਆਂ ਤੋਂ ਜ਼ਮੀਨ ਆਉਂਦੀ ਤੀ।
ਨੀ ਹਾਂ, ਨੀ ਉਹ ਕਹਿੰਦੇ ਨੀ ਹੁੰਦੇ ਆ, ਰੱਬ ਜਦੋਂ ਦਿੰਦਾ ਨਾ ਛੱਪੜ ਫਾੜ ਕੇ ਦਿੰਦਾ। ਦੇਖ ਲੈ, ਉਹਨਾਂ ਦਾ ਪਰਿਵਾਰ ਮਸਾਂ ਗੁਜ਼ਾਰਾ ਕਰਦਾ ਤੀ। ਨੀ ਉਹਨਾਂ ਦਾ ਮੁੰਡਾ ਨੀ, ਕੀ ਨਾਂ ਹੈ ਉਹਦਾ? ਨੀ ਸੱਚ ਕੀ ਕਹਿੰਦੇ ਨੇ ਉਹਨੂੰ, ਚੰਦਰਾ ਜਿਹਾ ਨਾਂ ਹੈ, ਮੇਰੇ ਚੇਤੇ ਨੀ ਆਉਂਦਾ।
ਨੀ ਆਹੋ, ਮੇਰੇ ਵੀ ਨੀ ਯਾਦ ਜਿਹਾ ਰਿਹਾ, ਨਪੁੱਤੇ ਦਾ ਮਨ ਜੇ ਚ ਫਿਰਦਾ ਗਾ ਆ ਲਵਾ ਜਾਂ ਨੌ ਆ, ਮੈਨੂੰ ਵੀ ਨੀ ਯਾਦ ਆ ਰਿਹਾ ਹੁਣ।
ਨੀ ਭੈਣੇ, ਉਹਦਾ ਨਾਂ ਜੈ ਖਾਣੇ ਦਾ ਮੈਂ ਹੁਣੇ ਭੁੱਲਣਾ ਤੀ।
ਨੀ ਚੱਲ ਛੱਡ, ਤੂੰ ਗੋਲੀ ਮਾਰ ਨਾਮ ਨੂੰ, ਤੂੰ ਮੈਨੂੰ ਗੱਲ ਦੱਸ ਕੀ ਆ?
ਨੀ ਗੱਲ ਤੈਨੂੰ ਹੁਣ ਕੀ ਦੱਸਾਂ ਉਹਨਾਂ ਦੀ। ਹਾਂ ਸੱਚ, ਨੀ ਯਾਦ ਆ ਗਿਆ, ਭੁੰਨਣੇ ਦਾ ਨਾਂ ਦੁਲਚਾ ਤੀ, ਦੁਲਚਾ ਕਹਿੰਦੇ ਨੇ ਉਹਨੂੰ।
ਦੁਲਚਾ? ਨੀ ਜਾ ਨੀ ਪਰੇ, ਤੂੰ ਤਾਂ ਮੈਨੂੰ ਕੁਲਚਾ ਯਾਦ ਕਰਾਤਾ, ਮੇਰੇ ਤਾਂ ਮੂੰਹ 'ਚ ਪਾਣੀ ਆ ਗਿਆ ਕੁਲਚਾ ਯਾਦ ਕਰਕੇ।
ਲੈ ਦੱਸ ਨੀ, ਹੱਦ ਹੋ ਗਈ ਤੇਰੇ ਵਾਲੀ।
ਤੂੰ ਹੁਣ ਗੱਲ ਤਾਂ ਦੱਸ ਦੇ।
ਨੀ ਭੈਣੇ, ਹੁਣ ਤੂੰ ਕੁਲਚੇ ਦਾ ਸਵਾਦ ਛੱਡ, ਜਿਹੜੀ ਮੈਂ ਤੈਨੂੰ ਦੁਲਚੇ ਦੀ ਗੱਲ ਦੱਸਣ ਲੱਗੀ ਆ, ਤੂੰ ਉਹਦਾ ਸਵਾਦ ਲੈ।
ਨੀ ਆਹੋ ਆਹੋ ਭੈਣੇ, ਤੂੰ ਮੈਨੂੰ ਗੱਲ ਦੱਸ।
ਨੀ ਮੈਂ ਇਹ ਕਹਿੰਦੀ ਤੀ, ਆ ਬਾਬੇ ਮੁਖਤਿਆਰ ਸਿੰਘ ਦੇ ਮੁੰਡੇ ਨੂੰ, ਦੁਲਚੇ ਨੂੰ, ਸਾਰਾ ਪਿੰਡ ਨਸ਼ੇੜੀ ਕਹਿੰਦਾ ਤੀ।
ਨੀ ਆਹੋ, ਉਹ ਤਾਂ ਨਸ਼ੇ ਨੁਸ਼ੇ ਜੇ ਵਾਹਵਾ ਲੱਗ ਗਿਆ ਸੀ ਕਰਨ।
ਲੈ ਦੇਖ ਲੈ ਭੈਣੇ, ਕਿਸਮਤ ਨੇ ਕਿਹੋ ਜਿਹਾ ਖੁਸ਼ੀਆਂ ਦਾ ਬੁੱਲਾ ਵਗਾਇਆ। ਨਾਲੇ ਤਾਂ ਇੰਨੀ ਸੋਹਣੀ ਕੁੜੀ ਵਿਆਹ ਲਏ, ਕੁੜੀ ਨੂੰ ਆਉਂਦੇ ਤੇ ਗਾਹਾਂ 2 ਕਿੱਲੇ ਜ਼ਮੀਨ ਦੇ। ਇਹਨਾਂ ਨੇ ਤਾਂ 2 ਮਹੀਨੇ ਨਹੀਂ ਲੰਘਣ ਦਿੱਤੇ ਹੈਗੇ, ਕੁੜੀ ਨੂੰ ਮਗਰ ਲਾ ਕੇ 2 ਕਿੱਲੇ ਜ਼ਮੀਨ ਦੇ 2 ਕਰੋੜ ਦੇ ਵੇਚ ਤੇ। ਨਾਲੇ ਤਾਂ ਐਡੀ ਕੋਠੀ ਲੈ ਲਈ, ਐਡੀ ਲੈ ਲਈ ਗੱਡੀ, ਨਾਲੇ ਰਹਿੰਦਾ ਪੈਸਾ ਵਿਆਜ ਤੇ ਦੇਤਾ ਅੱਧੇ ਪਿੰਡ ਨੂੰ। ਇਹਨਾਂ ਤੋਂ ਤਾਂ ਹੁਣ ਵਿਆਜ ਹੀ ਨਹੀਂ ਖਾਧਾ ਜਾਣਾ।
ਅੱਛਾ।
ਹੁਣ ਤਾਂ ਵੱਡੀ ਸਾਰੀ ਕੋਠੀ 'ਚ ਰਿਹਾ ਕਰਨਗੇ, ਵੱਡੀਆਂ ਵੱਡੀਆਂ ਗੱਡੀਆਂ 'ਚ ਘੁੰਮਿਆ ਕਰਨਗੇ। ਦੇਖ ਲੈ ਭੈਣੇ, ਕਿਸਮਤ ਨੇ ਕੈਸਾ ਪਾਸਾ ਪਲਟਿਆ। ਆਹ ਟੁੱਟੇ ਜੇ ਮੋਟਰਸਾਈਕਲ ਤੋਂ ਵੱਡੀਆਂ ਵੱਡੀਆਂ ਗੱਡੀਆਂ ਵਾਲੇ ਹੋ ਗਏ। ਹੁਣ ਤਾਂ ਸਾਰੇ ਪਿੰਡ 'ਚ ਇਹਨਾਂ ਦੀ ਚਰਚੇ ਨੇ।
ਨਹੀਂ ਹਾਂ ਹਾਂ ਭੈਣੇ, ਮੈਨੂੰ ਵੀ ਆਹ ਨਾਲ ਵਾਲੀ ਗੁਆਂਢਣ ਦੱਸਦੀ ਸੀ, 2 ਕਿੱਲੇ ਸੀ ਜਿਹੜੇ ਇਹਨਾਂ ਦੇ, ਉਹ ਰੋਡ ਤੇ ਲੱਗਦੇ ਤੇ ਤਾਂਹੀਓ ਤਾਂ ਇੰਨੀ ਮਹਿੰਗੀ ਵਿਕ ਗਈ।
ਲੈ ਹੁਣ ਤਾਂ ਭੈਣੇ ਜਿਹਦੇ ਕੋਲ 2 ਕਿੱਲੇ ਜ਼ਮੀਨ ਦੇ ਨੇ ਉਹਦੀਆਂ ਤਾਂ ਮੌਜਾਂ ਹੀ ਮੌਜਾਂ ਨੇ। ਨਾਲੇ ਹੁਣ ਤੂੰ ਦੇਖ ਲੈ, ਆ ਜ਼ਮੀਨਾਂ ਨੂੰ ਪਹਿਲਾਂ ਕੌਣ ਪੁੱਛਦਾ ਸੀ, ਹੁਣ ਤਾਂ ਜ਼ਮੀਨਾਂ ਵੀ ਮਹਿੰਗੀਆਂ ਹੁੰਦੀਆਂ ਜਾਂਦੀਆਂ ਨੇ। ਹੁਣ ਤਾਂ ਰਿਸ਼ਤੇ ਵੀ ਉਹਨੂੰ ਹੁੰਦੇ ਨੇਗੇ ਜਿਹਨੂੰ 2 ਕਿੱਲੇ ਆਉਂਦੇ ਨੇਗੇ। ਹੁਣ ਤਾਂ ਦੇਖ ਲੈ ਭੈਣੇ, ਬੰਦੇ ਦਾ ਕੋਈ ਮੁੱਲ ਨਹੀਂ, ਮਿੱਟੀ ਦਾ ਮੁੱਲ ਹੈ, ਮਿੱਟੀ ਦਾ। ਹੁਣ ਕੌਣ ਪੁੱਛਦਾ ਕਿਸੇ ਨੂੰ। ਨਾਲੇ ਸੱਚ ਇੱਕ ਗੱਲ ਹੋਰ ਚੇਤੇ ਆ ਗਈ, ਤੈਨੂੰ ਦੱਸਣਾ ਭੁੱਲ ਗਈ ਤੀ। ਜੇ ਮੈਂ ਵਗ ਜਾਂਦੀ ਫੇਰ ਮੇਰਾ ਢਿੱਡ ਦੁਖਣ ਲੱਗ ਜਾਣਾ ਤੀ, ਫੇਰ ਤੇਰੇ ਕੋਲ ਆਉਣਾ ਪੈਣਾ ਤੀ ਮੈਨੂੰ ਮੁੜ ਕੇ।
ਨਹੀਂ ਚੱਲ ਚੰਗਾ ਗੇਲੋ ਭੈਣ, ਤੈਨੂੰ ਟਾਈਮ ਨਾਲ ਹੀ ਗੱਲ ਯਾਦ ਆ ਗਈ। ਹੁਣ ਚੰਗੀ ਤਰ੍ਹਾਂ ਯਾਦ ਕਰਕੇ ਦੱਸੀ ਮੈਨੂੰ, ਕਿਤੇ ਕੋਈ ਗੱਲ ਖੱਲ ਖੂੰਜੇ 'ਚ ਨਾ ਫਸੀ ਰਹਿ ਜੇ। ਹੁਣ ਸਮਾਰ ਕੇ ਯਾਦ ਕਰ ਲਾ।
ਯਾਦ ਤਾਂ ਭੈਣੇ ਮੈਂ ਚੰਗੀ ਤਰ੍ਹਾਂ ਕਰਕੇ ਆਈ ਤੀ, ਹੁਣ ਚੇਤੇ ਪਹਿਲਾਂ ਵਾਲੇ ਕਿੱਥੇ ਰਹੇ। ਹੁਣ ਤਾਂ ਮੈਂ ਗੱਲ ਕਰਦੀ ਕਰਦੀ ਗੱਲਾਂ ਚੋਂ ਗੱਲ ਭੁੱਲ ਜਾਂਦੀ ਹਾਂ। ਪਹਿਲਾਂ ਤਾਂ ਮੇਰਾ ਚੇਤਾ ਬਾਹਲਾ ਤਕੜਾ ਤੀ।
ਹੁਣ ਤੂੰ ਗੱਲਾਂ ਗੱਲਾਂ 'ਚ ਫੇਰ ਨਾ ਗੱਲ ਦੱਸਣੀ ਭੁੱਲ ਜੇ, ਬਾਕੀ ਗੱਲਾਂ ਬਾਅਦ 'ਚ ਕਰੀ, ਪਹਿਲਾਂ ਉਹ ਗੱਲ ਦੱਸ ਜਿਹੜੀ ਦੱਸਦੀ ਸੀ।
ਗੱਲ ਤਾਂ ਭੈਣੇ ਤੇਰੀ ਵੀ ਸੱਚੀ ਆ, ਆ ਦਿਮਾਗ ਦਾ ਕੋਈ ਭਰੋਸਾ ਨਹੀਂ, ਕਦੋਂ ਗੱਲ ਦਿਮਾਗ ਚੋਂ ਨਿਕਲ ਜੇ। ਲੈ ਸੁਣ ਫਿਰ, ਗੱਲ ਤਾਂ ਬਾਹਲੀ ਸਵਾਦ ਵਾਲੀ ਆ, ਮਟਰ ਪਨੀਰ ਦੀ ਢੂਹੀ ਭੰਨਦੀ ਆ।
ਨਹੀਂ ਤੇ ਹੁਣ ਗੱਲ ਵੀ ਦੱਸੇਂਗੀ ਕਿ ਮਟਰ ਪਨੀਰ ਦੀ ਢੂਹੀ ਭੰਨੀ ਜਾਏਂਗੀ?
ਨੀ ਦੱਸਦੀ ਆ ਭੈਣੇ, ਦੱਸਦੀ ਆ। ਪਹਿਲਾਂ ਤਾਂ ਮੈਂ ਹਨਾ ਗਾਉਣ ਵਾਲਿਆਂ ਵਾਂਗੂ ਮਾਹੌਲ ਜਿਹਾ ਬਣਾਉਂਦੀ ਤੀ। ਲੈ ਸੁਣ ਫਿਰ, ਆਹ ਜਿਹੜੀ ਖੂਹ ਵਾਲਿਆਂ ਦੀ ਨੂੰਹ ਨੀ, ਵੱਡੀ ਨੂੰਹ।
ਨਹੀਂ ਇੱਕ ਤਾਂ ਬਰਨਾਲੇ ਵਾਲੀ ਆ, ਇੱਕ ਧਨੌਲੇ ਵਾਲੀ ਆ, ਤੂੰ ਕਿਹੜੀ ਦੀ ਗੱਲ ਕਰਦੀ ਆ?
ਨੀ ਧਨੌਲੇ ਵਾਲੀ ਤਾਂ ਛੋਟੀ ਐ, ਮੈਂ ਤਾਂ ਵੱਡੀ ਦੀ ਗੱਲ ਕਰਦੀ ਆ, ਬਰਨਾਲੇ ਵਾਲੀ ਦੀ।
ਅੱਛਾ।
ਨੀ ਉਹ ਤਾਂ ਬਹੁਤ ਚਲਾਕ ਐ, ਦੇਖਣ ਨੂੰ ਤਾਂ ਭੋਲੀ ਜੀ ਲੱਗਦੀ ਤੀ।
ਨਹੀਂ ਆਹੋ, ਉਹ ਤਾਂ ਬੜਾ ਭੋਲਾ ਜਿਹਾ ਮੂੰਹ ਉਹਦਾ ਤਾਂ।
ਦੇਖਣ ਨੂੰ ਮੂੰਹ ਭੋਲਾ ਐ, ਊਂ ਤਾਂ ਪੂਰੀ ਬੈਲਣ ਐ, ਬੈਲਣ।
ਨਹੀਂ ਇਹੋ ਜਿਹਾ ਉਹਨੇ ਕੀ ਕਰਤਾ ਜਿਹੜਾ ਤੂੰ ਉਹਨੂੰ ਬੈਲਣ ਕਹੀ ਜਾਨੀ ਆ?
ਨੀ ਜਦੋਂ ਤੂੰ ਗੱਲ ਸੁਣੇਗੀ ਤੂੰ ਤਾਂ ਆਪ ਕਹੇਂਗੀ ਤਾਂ ਸਿਰੇ ਦੀ ਬੈਲਣ ਜੱਟੀ ਐ।
ਨਹੀਂ ਜੇ ਹੁਣ ਗੱਲ ਦੱਸੇਂਗੀ ਫੇਰ ਹੀ ਮੈਂ ਕੁਛ ਕਹੂੰ।
ਨੀ ਗੱਲ ਏ ਦੱਸਣ ਲੱਗੀ ਆਂ, ਹੋਰ ਮੈਂ ਕੀ ਕਰਨ ਲੱਗੀ ਆਂ?
ਫਿਰ ਦੱਸ ਛੇਤੀ।
ਨੀ ਤੂੰ ਤਾਂ ਉਹ ਗੱਲ ਕਰਤੀ, ਆਖੇ ਚੋਰ ਨਾਲੋਂ ਪੰਡ ਕਾਲੀ।
ਇੱਕ ਤਾਂ ਨਾ ਤੂੰ ਆ ਕਹਾਵਤਾਂ ਜਿਹੀਆਂ ਬਾਹਲੀਆਂ ਸੁਣਾਉਣੀ ਆ, ਤੂੰ ਸਿੱਧੇ ਸਿੱਧੇ ਤਰੀਕੇ ਨਾਲ ਮੈਨੂੰ ਉਹਦੀ ਗੱਲ ਦੱਸ।
ਨੀ ਭੈਣੇ ਸਿੱਧੇ ਸਿੱਧੇ ਤਰੀਕੇ ਨਾਲ ਹੀ ਦੱਸਦੀ ਆਂ, ਤਾਂ ਬਾਹਲੀ ਭੈੜੀ ਨਿਕਲੀ। ਉਹ ਫਿਲਮਾਂ ਜਿਹੀਆਂ 'ਚ ਨੀ ਡਾਇਲੌਗ ਜੇ ਬੋਲਦੇ ਹੁੰਦੇ, ਆਖੇ ਕਹਿੰਦੇ ਹੁੰਦੇ ਨੇ ਜਿੱਥੋਂ ਤੇਰਾ ਦਿਮਾਗ ਖਤਮ ਹੁੰਦਾ ਉੱਥੋਂ ਮੇਰਾ ਸ਼ੁਰੂ ਹੁੰਦਾ, ਉਹਨੇ ਤਾਂ ਉਹੀ ਗੱਲ ਕਰਤੀ।
ਓਹੋ, ਨਹੀਂ ਆਖਰ ਉਹਨੇ ਕੀਤਾ ਕੀ ਆ ਉਹ ਤਾਂ ਦੱਸ।
ਉਹੀ ਤਾਂ ਭੈਣੇ ਮੈਂ ਦੱਸੀ ਜਾਨੀ ਆ। ਪਹਿਲਾਂ ਤਾਂ ਇਹਨੇ ਆਪਦੇ ਭਰਾਵਾਂ ਕੋਲੋਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਮੰਗੀਆਂ, ਅਗਲਿਆਂ ਨੇ ਔਖਿਆਂ ਸੌਖਿਆਂ ਉਹ ਵੀ ਦੇਤੀਆਂ। ਫਿਰ ਇਹਨੇ ਹੋਰ ਸਵਾਲ ਪਾਤੇ, ਔਖੇ ਸੌਖੇ ਚਲ ਉਹ ਵੀ ਪੂਰੇ ਕਰਤੇ ਅਗਲੇ ਨੇ। ਫਿਰ ਇਹਨੇ ਨਾ ਬਹਾਨਾ ਬਣਾ ਕੇ ਕਿਸੇ ਕੰਮ ਦਾ ਆਪਦੇ ਭਰਾਵਾਂ ਕੋਲੋਂ ਮੋਟੀ ਰਕਮ ਮੰਗ ਲਈ। ਜਦੋਂ ਦਿੱਤੀ ਨਾ ਗਈ ਰੁੱਸ ਕੇ ਬੈਠ ਗਈ। ਹੋਣਾ ਕੀ ਤੀ, ਉਹ ਇੱਥੇ ਆਉਣੋਂ ਜਾਣੋਂ ਹਟ ਗਏ, ਇਹ ਪੇਕੀ ਜਾਣੋਂ ਆਉਣੋਂ ਹਟ ਗਈ।
ਬਹਾਨਾ ਬਣਾ ਕੇ ਅਗਲੀ ਨੇ ਫਿਰ ਆਪਦੇ ਹਿੱਸੇ ਦੀ ਜ਼ਮੀਨ ਮੰਗ ਲਈ। ਉਹ ਵਿਚਾਰਿਆਂ ਨੂੰ ਇਹਦੇ ਭਰਾਵਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਹੁਣ ਤੀਏ ਦਿਨ ਆਉਂਦੇ ਨੇ, ਇਹਦੇ ਤਰਲੇ ਮਿੰਨਤਾਂ ਕਰਦੇ ਨੇ, ਇਹ ਕਿੱਥੇ ਮੰਨਦੀ ਐ? ਐਂ ਤਾਂ Mindo ਭੈਣੇ ਦੇਖ ਲੈ, ਆ ਬਰਨਾਲੇ ਵਾਲੀ ਨੇ ਕੀਤੀ। ਹੁਣ ਦੇਖ ਲੈ, ਜਾਂ ਤਾਂ ਬਰਨਾਲੇ ਵਾਲੀ ਆਪਦਾ ਹਿੱਸਾ ਲਊਗੀ ਜਾਂ ਲਊਗੀ ਮੋਟੀ ਰਕਮ। ਓਲੇ ਪੈਰੀ ਨੀ ਅਗਲੀ ਮੰਨਦੀ।
ਵੈਸੇ ਭੈਣੇ, ਮੈਂ ਇੱਕ ਗੱਲ ਪੁੱਛਾਂ ਤੈਨੂੰ?
ਪੁੱਛ ਭੈਣੇ ਪੁੱਛ, ਇੱਕ ਛੱਡ ਤੂੰ ਦੋ ਪੁੱਛ।
ਇਹਨੇ ਬਰਨਾਲੇ ਵਾਲੀ ਨੇ ਆਪਦੇ ਭਰਾਵਾਂ ਤੋਂ ਆਪਦਾ ਹਿੱਸਾ ਮੰਗ ਕੇ ਗਲਤ ਕੀਤਾ ਜਾਂ ਸਹੀ ਕੀਤਾ?
ਲੈ ਭੈਣੇ, ਇੱਥੇ ਸਹੀ ਗਲਤ ਨੂੰ ਕੌਣ ਪੁੱਛਦਾ? ਇੱਥੇ ਤਾਂ ਉਹ ਕਹਿੰਦੇ ਨੇ ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਨਾਲੇ ਭੈਣੇ, ਇਹ ਤਾਂ ਕਲਯੁਗ ਹੈ ਕਲਯੁਗ, ਇੱਥੇ ਸਹੀ ਨੂੰ ਗਲਤ ਤੇ ਗਲਤ ਨੂੰ ਸਹੀ ਕਹਿੰਦੇ ਨੇ। ਨਾਲੇ ਆਪਣੇ ਦੇਸ਼ ਦਾ ਕਾਨੂੰਨ ਤਾਂ ਔਰਤ ਨੂੰ ਇਹ ਕਹਿੰਦਾ ਹੈ ਵੀ ਮਾਂ-ਬਾਪ ਦੀ ਜਾਇਦਾਦ ਚੋਂ ਧੀਆਂ ਬਰਾਬਰ ਦੀਆਂ ਹਿੱਸੇਦਾਰ ਨੇ।
ਲੈ ਗੇਲੋ, ਆਹ ਗੱਲ ਸੁਣਾ ਕੇ ਤਾਂ ਤੂੰ ਮੇਰੇ ਮਨ ਤੋਂ ਬੋਝ ਲਾਤਾ।
ਲੈ ਭੈਣੇ, ਤੂੰ ਮੇਰਾ ਢਿੱਡ ਹੌਲਾ ਕਰਤਾ, ਮੈਂ ਤੇਰੇ ਮਨ ਤੋਂ ਬੋਝ ਲਾਤਾ। ਨਾਲੇ ਤੇਰੇ ਮਨ ਤੇ ਇਹੋ ਜਿਹਾ ਕਿਹੜਾ ਬੋਝ ਸੀ, ਤੂੰ ਮੈਨੂੰ ਕਦੇ ਦੱਸਿਆ ਹੀ ਨਹੀਂ।
ਉਹ ਮੇਰੇ ਉਹ ਨਹੀਂ ਨਹੀਂ, ਛੋਟੀ ਮੋਟੀ ਗੱਲ ਆ, ਕਦੇ ਫੇਰ ਦੱਸੂੰਗੀ।
ਆਹੋ ਆਹੋ, ਚੱਲ ਹੁਣ ਤਾਂ ਮੇਰੇ ਵੀ ਜਾਣ ਦਾ ਟਾਈਮ ਹੋ ਗਿਆ, ਮੇਰੇ ਤਾਂ ਘਰੇ ਕੰਮ ਪਏ ਨੇ ਕਰਨ ਵਾਲੇ।
ਤੂੰ ਬੈਠ ਜਾ, ਮੈਂ ਦੋ ਘੁੱਟਾਂ ਚਾਹ ਬਣਾਉਣੀ ਆ, ਪੀ ਕੇ ਜਾਈ।
ਨਾ ਨਾ ਭੈਣੇ, ਹੁਣ ਕਿੱਥੇ ਬੈਠਣਾ, ਮੈਂ ਤਾਂ ਸਾਗ ਧਰਨਾ ਜਾ ਕੇ, ਨਾਲੇ ਤੈਨੂੰ ਪਤਾ ਸਾਗ ਤਾਂ ਅੱਧੀ ਦਿਹਾੜੀ ਖਾ ਜਾਂਦਾ।
ਚੱਲ ਕੋਈ ਨਾ, ਫਿਰ ਆ ਜੀ ਕਦੇ, ਚੰਗਾ।
ਤੈਨੂੰ ਪਤਾ ਤਾਂ ਹੈ ਭੈਣੇ, ਮੇਰੇ ਗੱਲ ਕਿੱਥੋਂ ਪਚਦੀ ਐ। ਜਿੰਨਾ ਚਿਰ ਮੈਂ ਕਿਸੇ ਕੋਲ ਗੱਲ ਨਾ ਕਰਾਂ, ਮੇਰੇ ਤਾਂ ਢਿੱਡ ਪੀੜ ਪਈ ਰਹਿੰਦੀ ਐ, ਆ ਗੋਲਾ ਜਿਹਾ ਬਣਿਆ ਰਹਿੰਦਾ। ਆ ਤੇਰੇ ਕੋਲ ਚਾਰ ਗੱਲਾਂ ਕਰ ਲੀਆਂ, ਢਿੱਡ ਹੌਲਾ ਹੋ ਗਿਆ। ਹੁਣ ਤਾਂ ਚੱਲ ਮੈਂ ਜਾਨੀ ਆ।
ਨਹੀਂ ਚੱਲ ਆ ਤਾਂ ਵਧੀਆ ਕੀਤਾ ਤੂੰ, ਪਿੰਡ ਦੀ ਖਬਰਸਾਰ ਮੈਨੂੰ ਦੇਗੀ। ਨਹੀਂ ਮੈਨੂੰ ਭੈਣੇ ਕਿੱਥੇ ਪਤਾ ਲੱਗਦਾ, ਮੈਂ ਤਾਂ ਘਰੀ ਬੜੀ ਰਹਿਨੀ ਆ, ਘਰੀ ਨਹੀਂ ਕੰਮ ਮੁੱਕਦੇ ਮੇਰੇ ਤਾਂ।
ਇਹ ਤਾਂ ਗੱਲ ਹੈਗੀ ਆ, ਤੂੰ ਤਾਂ ਕਿਤੇ ਨਹੀਂ ਜਾਂਦੀ। ਚੱਲ ਕੋਈ ਨਾ, ਸੋਚ ਨਾ ਕਰ, ਗੇਲੋ ਹੁਣ ਤੇਰੇ ਕੋਲ ਛੇਤੀ ਗੇੜਾ ਮਾਰੂਗੀ, ਨਵੀਂ ਖਬਰਸਾਰ ਤੈਨੂੰ ਛੇਤੀ ਉਹ ਸੁਣਾ ਕੇ ਜਾਊਗੀ। ਹੁਣ ਤਾਂ ਮੈਂ ਜਾਨੀ ਆ ਫਿਰ।
ਚੱਲ ਠੀਕ ਆ, ਆ ਜੀ, ਮੈਨੂੰ ਖਬਰਸਾਰ ਦਿੰਦੀ ਰਿਹਾ ਕਰ, ਨਹੀਂ ਮੈਨੂੰ ਨਹੀਂ ਪਤਾ ਲੱਗਦਾ ਕਿਸੇ ਗੱਲ ਦਾ।
ਕੋਈ ਨਾ, ਚੰਗਾ ਫਿਰ।
ਚੱਲ ਠੀਕ ਆ, ਆ ਜੀ ਚੰਗਾ ਫਿਰ।
ਕੋਈ ਨਾ, ਮਾਰੂੰਗੀ ਗੇੜਾ। ਹੁਣ ਤਾਂ ਅਗਲਾ ਸਾਗ ਧਰਨਾ ਆ, ਹੁਣ ਦਿਨ ਛਿਪ ਜਾਊਗਾ।
ਚੱਲ ਚੰਗਾ।
ਚੰਗਾ।
ਲੈ Mindo, ਗੇਲੋ ਨਾਲੇ ਤਾਂ ਤੈਨੂੰ ਆਈਡੀਆ ਦੇਗੀ, ਨਾਲੇ ਤੇਰੇ ਮਨ ਤੋਂ ਬੋਝ ਤਾਰ ਗਈ। ਪਰ ਹੁਣ ਇਹ ਸੋਚ Mindo, ਤੂੰ ਆਪਦੇ ਭਰਾ ਤੋਂ ਮੰਗੇਂਗੀ ਕੀ? ਇਹੋ ਜਿਹੀ ਚੀਜ਼ ਮੰਗ ਜਿਹੜੀ ਉਹ ਤੈਨੂੰ ਦੇ ਨਾ ਸਕੇ। ਤੇ ਫੇਰ ਮੈਂ ਬੈਠੂ ਬਰਨਾਲੇ ਵਾਲੀ ਵਾਂਗੂ ਰੁੱਸ ਕੇ, ਤੇ ਫੇਰ ਮੰਗੂ ਆਪਦੇ ਹਿੰਮਤ ਵੀਰ ਤੋਂ ਮੈਂ ਜ਼ਮੀਨ, ਵੀ ਮੇਰੇ ਹਿੱਸੇ ਦੀ ਜ਼ਮੀਨ ਮੈਨੂੰ ਦੇ। ਪਰ Mindo, ਤੂੰ ਮੰਗੇਂਗੀ ਕੀ? ਇਹ ਜਾ ਕੀ ਮੰਗਾ, ਕੀ ਮੰਗਾ? ਲੈ ਗੁਰਪਾਲ ਸਿੰਘ ਜੀ ਵੀ ਆ ਗਏ।
ਆ ਗਏ ਜੀ ਤੁਸੀਂ?
ਹਾਂ।
ਲਿਓ ਫੜਾਓ ਮੈਨੂੰ, ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਣੀ ਆ।
ਹੈਲੋ, ਹਾਂਜੀ ਹਾਂਜੀ ਹਾਂਜੀ, ਕੀ ਹਾਲ ਹੈ ਜੀ? ਹਾਂਜੀ ਬਾਈ ਜੀ। ਹਾਂ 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 ਹਾਂ, ਮੈਨੂੰ ਸੁਨੇਹਾ ਤਾਂ ਤੁਹਾਡਾ ਮਿਲ ਗਿਆ ਸੀ ਜੀ। ਮੈਂ ਨਾ ਸੀਗਾ ਮੀਟਿੰਗ ਦੇ ਵਿੱਚ, ਤਾਂ ਕਰਕੇ ਫੋਨ ਬੰਦ ਆ ਰਿਹਾ ਸੀ ਜੀ। ਹਾਂ ਹਾਂਜੀ ਹਾਂਜੀ ਹਾਂਜੀ, ਮੈਂ ਕਰਦਾ ਜੀ, ਕਰਦਾ। ਬਸ ਮੈਨੂੰ ਤੁਸੀਂ 2-3 ਦਿਨ ਦਾ ਸਮਾਂ ਦਿਓ ਜੀ। ਜ਼ਰੂਰ ਜ਼ਰੂਰ ਜੀ, ਹਰ ਹਾਲਤ ਕਰਦਾ ਜੀ, ਹਰ ਹਾਲਤ 'ਚ ਕਰਦਾ। ਠੀਕ ਹੈ ਜੀ। ਹਾਂਜੀ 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 ਹਾਂਜੀ, ਮੈਂ ਕਰਦਾ ਜੀ। ਠੀਕ ਹੈ ਜੀ। ਬਿਲਕੁਲ ਬਿਲਕੁਲ ਜੀ, ਜ਼ਰੂਰ ਜੀ। ਠੀਕ ਹੈ, ਓਕੇ ਜੀ, ਓਕੇ।
ਆ ਲਓ ਜੀ ਪਾਣੀ। ਕੀ ਗੱਲ ਹੋ ਗਈ?
ਕੀ ਦੱਸਾਂ ਯਾਰ।
ਲੈ, ਹੋਰ ਕਿਹਨੂੰ ਦੱਸੋਗੇ ਜੇ ਮੈਨੂੰ ਨਹੀਂ ਦੱਸੋਗੇ?
ਆ ਨਾਲ ਦੇ ਪਿੰਡ ਬੰਬੀਹਾ ਭਾਈ ਵਾਲਾ ਮੇਰਾ ਦੋਸਤ ਨਹੀਂ, ਗੁਰਪ੍ਰੀਤ ਸਿੰਘ ਰਾਏ?
ਹਾਂ ਹਾਂ, ਉਹਨੂੰ ਕੀ ਹੋਇਆ?
ਓਏ ਉਹਨੂੰ ਤਾਂ ਕੁਛ ਨਹੀਂ ਹੋਇਆ।
ਫੇਰ?
ਆ ਜਦੋਂ ਆਪਾਂ ਪਿਛਲੇ ਸਾਲ ਜਵਾਕਾਂ ਦਾ ਸਕੂਲ ਨਹੀਂ ਚੇਂਜ ਕੀਤਾ, ਉਦੋਂ ਮੈਂ ਉਹ ਤੋਂ 1 ਲੱਖ ਰੁਪਈਆ ਵਿਆਜ ਤੇ ਫੜਿਆ ਸੀ, ਤੇ ਹੁਣ ਉਹਨੂੰ ਕਿਸੇ ਜ਼ਰੂਰੀ ਕੰਮ ਲਈ ਪੈਸੇ ਚਾਹੀਦੇ ਆ, ਤੇ ਉਹ ਮੈਥੋਂ ਆਪਦੇ ਪੈਸੇ ਮੰਗਦਾ ਹੈ, ਉਹ ਵੀ 2-3 ਦਿਨਾਂ ਦੇ ਅੰਦਰ ਅੰਦਰ। ਹੁਣ ਸਾਲੀ ਮੈਨੂੰ ਸਮਝ ਨਹੀਂ ਆਉਂਦੀ ਮੈਂ ਪੈਸੇ ਲਵਾਂ ਕਿੱਥੋਂ। ਤੈਨੂੰ ਪਤਾ ਹੈ Mindo, ਤਨਖਾਹ ਤਾਂ ਮੇਰੀ ਘਰ ਦੇ ਖਰਚਿਆਂ 'ਚ ਹੀ ਲੰਘ ਜਾਂਦੀ ਆ, ਤੇ ਆ ਜ਼ਮੀਨ ਦਾ ਠੇਕਾ ਆਉਂਦਾ ਮਗਰੋਂ ਆ, ਖਰਚ ਪਹਿਲਾਂ ਹੋ ਜਾਂਦਾ ਹੈ।
ਹਾਂ ਹਾਂ, ਇਹ ਤਾਂ ਗੱਲ ਤੁਹਾਡੀ ਠੀਕ ਆ, ਪਰ ਤੁਹਾਨੂੰ ਆਪਣੇ ਦੋਸਤ ਦੇ ਪੈਸੇ ਮੋੜਨੇ ਤਾਂ ਪੈਣਗੇ ਜਿੰਨਾ ਛੇਤੀ ਹੋ ਸਕੇ।
ਹਾਂ Mindo, ਮੋੜਨੇ ਤਾਂ ਪੈਣੇ ਹੀ ਆ।
ਵੈਸੇ ਤਾਂ ਤੁਸੀਂ ਮੇਰੀ ਗੱਲ ਘੱਟ ਵੱਧ ਹੀ ਮੰਨਦੇ ਹੋ, ਤੇ ਮੈਂ ਤੁਹਾਨੂੰ ਇੱਕ ਗੱਲ ਕਹਾਂ?
ਹਾਂ ਦੱਸ Mindo.
ਆਪਾਂ ਪੈਸੇ ਹਿੰਮਤ ਵੀਰੇ ਕੋਲ ਮੰਗ ਲੈਂਦੇ ਹਾਂ।
ਹਿੰਮਤ ਤੋਂ?
ਹਾਂ।
ਨਹੀਂ ਨਹੀਂ, ਹਿੰਮਤ ਕੋਲੋਂ ਮੈਂ ਪੈਸੇ ਨਹੀਂ ਮੰਗਣੇ। ਉਹ ਤਾਂ ਵਿਚਾਰਾ ਹੁਣ ਮਸਾਂ ਆਪਦਾ ਕਰਜ਼ਾ ਲਾਹ ਕੇ ਹਟਿਆ, ਤੇ ਹੁਣ ਉੱਤੋਂ ਮੈਂ ਬੋਝ ਪਾ ਦਿਆਂ ਉਹਦੇ ਤੇ।
ਲੈ, ਆਪਣਿਆਂ ਤੋਂ ਮਦਦ ਨਹੀਂ ਮੰਗਾਂਗੇ, ਹੋਰ ਕਿਤੋਂ ਮੰਗਾਂਗੇ? ਨਾਲੇ ਆਪਣੇ ਕੋਲ ਹੋਰ ਕੋਈ ਚਾਰਾ ਵੀ ਨਹੀਂ। ਨਾਲੇ ਤੁਹਾਨੂੰ ਆਪਣੇ ਦੋਸਤ ਦੇ ਪੈਸੇ ਤਾਂ ਹਰ ਹਾਲਤ 'ਚ ਮੋੜਨੇ ਪੈਣਗੇ।
ਪੈਸੇ ਤਾਂ ਹਰ ਹਾਲਤ 'ਚ ਮੋੜਨੇ ਹੀ ਪੈਣਗੇ।
ਬਸ ਫਿਰ ਮੈਂ ਸਾਨੂੰ ਕਹਿ ਤਾ, ਆਪਾਂ ਹਿੰਮਤ ਵੀਰੇ ਤੋਂ ਹੀ ਪੈਸੇ ਲਵਾਂਗੇ।
Mindo, ਪਤਾ ਨਹੀਂ ਕਿਉਂ ਹਿੰਮਤ ਤੋਂ ਪੈਸੇ ਮੰਗਣ ਦੀ ਨਾ ਮੇਰੀ ਹਿੰਮਤ ਹੀ ਨਹੀਂ ਪੈਂਦੀ।
ਓਹੋ, ਤੁਸੀਂ ਤਾਂ ਨਾ ਕਦੇ-ਕਦੇ ਹੋਰ ਹੀ ਲੱਗ ਜਾਂਦੇ ਹੋ ਗੱਲਾਂ ਕਰਨ। ਹੁਣ ਤੁਸੀਂ ਪੈਸੇ ਮੰਗਦੇ ਥੋੜੀ ਚੰਗੇ ਲੱਗਦੇ ਹੋ। ਪੈਸੇ ਤਾਂ ਮੈਂ ਮੰਗੂਗੀ ਵੀਰੇ ਕੋਲੋਂ। ਜੇ ਆਪਾਂ ਆਪਣਿਆਂ ਤੋਂ ਨਹੀਂ ਮੰਗਾਂਗੇ, ਹੋਰ ਕਿਤੋਂ ਮੰਗਾਂਗੇ? ਜੇ ਫਿਰ ਆਪਣੇ ਮਦਦ ਨਾ ਕਰਨ ਤਾਂ ਫਿਰ ਆਪਣੇ ਕਹਾਉਣ ਦਾ ਵੀ ਕੀ ਹੱਕ ਆ ਉਹਨਾਂ ਨੂੰ? ਬਸ ਤੁਸੀਂ ਇੱਕ ਵਾਰ ਮੈਨੂੰ ਮੇਰੇ ਭਰਾ ਤੋਂ ਪੈਸੇ ਮੰਗਣ ਦੀ ਆਗਿਆ ਦੇਵੋ, ਫਿਰ ਅੱਗੇ ਦੇਖੋ Mindo ਦਾ ਕੰਮ।